ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਕਰਨ ਲੱਗਿਆ ਹਾਂ ਜੀ ਆਪਣੇ ਲਸਣ ਵਗੈਰਾ ਦੀ ਗੁਡਾਈ। ਆ ਦੇਖੋ ਜੀ, ਜਿਹੜਾ ਆਪਣੇ ਬੀਜੇ ਨੇ ਮੇਥੇ ਮੂਥੇ, ਪਾਲਕ, ਧਨੀਆ, ਉਹਦੀ ਗੁਡਾਈ ਕਰਨ ਲੱਗਿਆ ਹੋਇਆ। ਇੱਧਰੋਂ ਲੱਗਿਆ ਹੋਇਆ ਜੀ, ਇੱਥੋਂ ਕਰਨ। ਇੰਨੀ ਕੁ ਜਗ੍ਹਾ ਤੇ ਕਰਤੀ। ਲਸਣ ਦੀ ਗੁਡਾਈ ਹੋ ਗਈ ਆਪਣੇ। ਉਹ ਖਰਪਾ ਪਿਆ ਮੇਰਾ। ਬਾਕੀ ਆ ਮੇਥੇ ਮੂਥਿਆਂ ਦੀ ਇੱਧਰ ਕਰਦੇ ਆ। ਕਾਫੀ ਜੀਰੀ ਆ ਵਿੱਚ ਹੀ ਜੰਮਿਆ ਹੀ ਸੀ, ਗੁੱਲੀ ਡੰਡਾ ਤੇ ਜੀਰੀ ਵਗੈਰਾ। ਸੋ ਇਹਦੀ ਗੁਡਾਈ ਕਰਨ ਲੱਗਿਆ ਹੋਇਆ। ਚਲੋ ਜੀ, ਫਿਰ ਦਿਖਾਉਣਾ ਤੁਹਾਨੂੰ ਆਪਣੇ ਗੁਡਾਈ ਕਰਦੇ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਕਰਦਿਆ ਕਰੋ। ਬੜੀ ਮਿਹਨਤ ਨਾਲ ਮੈਂ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਾਉਂਦਾ। ਸੋ ਤੁਹਾਨੂੰ ਪੰਜਾਬੀ ਵਿਰਸਾ ਆਪਣੇ ਜਿਹੜਾ ਉਹ ਦਿਖਾਉਂਦਾ। ਸੋ ਪਿੰਡਾਂ ਦੇ ਜਿਹੜੇ ਖੇਤੀਬਾੜੀ ਦੇ ਕੰਮਕਾਰ ਨੇ, ਉਹ ਇਸ ਬਲੌਗ ਵਿੱਚ ਤੁਹਾਨੂੰ ਦਿਖਾਉਂਦਾ ਰਹਿਣਾ। ਸੋ ਕਿਰਪਾ ਕਰਕੇ ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ। ਸੋ ਅੱਜ ਵੀ ਕਰਦੇ ਹਾਂ ਗੁਡਾਈ ਆਪਾਂ।
ਲਓ ਜੀ, ਹੁਣ ਮੈਂ ਕਰਨ ਲੱਗਿਆ ਹਾਂ ਗੁਡਾਈ ਆਪਣੇ। ਸੋ ਬਾਕੀ ਹੁਣ ਕੈਮਰਾ ਬੰਦ ਕਰਕੇ ਕਰਦੇ ਆਂ ਗੁਡਾਈ, ਫਿਰ ਤੁਹਾਨੂੰ ਬਾਅਦ ਚ ਦਿਖਾਵਾਂਗੇ ਵੀ ਕਿੰਨੀ ਕਰੀ ਆ। ਅੱਜ ਦੇ ਬਲੌਗ 'ਚ ਬਸ ਇੰਨਾ ਹੀ। ਕੱਲ੍ਹ ਨੂੰ ਕੋਈ ਹੋਰ ਕੰਮ ਕਾਰ ਤੁਹਾਨੂੰ ਖੇਤੀਬਾੜੀ ਦਾ ਦਿਖਾਵਾਂਗਾ, ਜਾਂ ਕੋਈ ਹੋਰ ਕੋਈ ਪ੍ਰੋਗਰਾਮ ਹੋਇਆ ਤਾਂ ਉਹ ਵੀ ਆਉਣ ਵਾਲੇ ਬਲੌਗ 'ਚ ਦਿਖਾਵਾਂਗਾ। ਸੋ ਇੱਕ ਵਾਰ ਫੇਰ ਬੇਨਤੀ ਆ, ਕਿਰਪਾ ਕਰਕੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਕਰਿਆ ਕਰੋ। ਸੋ ਮਿਲਾਂਗੇ ਜੀ ਅਗਲੇ ਬਲੌਗ 'ਚ। ਸ਼ੁਕਰੀਆ, ਧੰਨਵਾਦ ਜੀ।